ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ ਅੱਜ ਨਵੇਂ ਬਲੌਗ ਦੀ ਸ਼ੁਰੂਆਤ ਜੀ। ਅੱਜ ਆਪਾਂ ਦਿਖਾਉਂਦੇ ਹਾਂ, ਅੱਜ ਆਪਾਂ ਨੇ ਜਾਣਾ ਹੈ ਖਰੜ, ਖਰੜ ਤੇ ਸ਼ਹਿਰ ਮੋਹਾਲੀ ਵੀ। ਮਿਲਦੇ ਹਾਂ ਫਿਰ ਖਰੜ ਮੋਹਾਲੀ ਪਹੁੰਚ ਗਏ ਆਪਾਂ ਦੁਕਾਨ ਪਰ, ਕਰਦੇ ਹਾਂ। ਹਾਂਜੀ, ਚੱਲਦੇ ਹਾਂ ਫਿਰ। ਆ ਜਾਓ ਫਿਰ।
ਬਾਈ ਟਾਕੀ ਤਾਂ ਖੁੱਲਦੀ ਨਹੀਂ ਹੈਗੀ, ਕਹਿ ਦੋ ਤਾਂ ਖੰਭਾ ਏ।
ਟਾਕੀ ਨਾ ਖੁੱਲੂਗੀ, ਖੰਭਾ ਨਾਲ ਮਿਲਦੇ ਹਾਂ ਮੋਹਾਲੀ, ਤੁਹਾਨੂੰ ਦਿਖਾ।
ਪਹਿਲਾਂ ਅੱਗੇ ਹੋ ਹੁਣ ਮੈਂ ਤੋਰਾ ਬੜਾ ਬਾਬਾ।
ਹਾਂਜੀ, ਉਹ ਚੱਲਦੇ ਆ। ਮੁੰਡਾ ਠੇਕੇਦਾਰ ਹੈ ਜਿਹੜਾ, ਯੂਪੀ ਦਾ ਠੇਕੇਦਾਰ ਹੈ ਇਹ। ਇਹ ਦਿਖਾਉਣ ਚੱਲੇ ਜਿੱਥੇ ਇਹਨੇ ਕੰਮ ਕਰਿਆ ਵੀ ਆਪਾਂ ਦੇਖਣਾ ਹੈ। ਆਪਾਂ ਨੇ ਹੁਣ ਆਪਣੇ ਤੇ ਨਵੇਂ ਦੁਕਾਨ ਤੇ ਕੰਮ ਕਰਵਾਉਣਾ ਇਹ ਤੇ। ਪਹਿਲਾਂ ਅਸੀਂ ਕਿਹਾ ਕਿ ਪਹਿਲਾਂ ਦੇਖ ਲਈਏ ਵੀ ਹਨਾ ਕੰਮ ਕਿਵੇਂ ਕਰਿਆ ਵਾ ਇਹਦਾ, ਤੇ ਕੰਮ ਕਰਨ ਦੇ ਬਾਅਦ ਆਪਾਂ ਹਨਾ ਸਿਲੈਕਟ ਕਰੂੰਗੇ ਫਿਰ ਰੇਟ ਰੂਟ ਵੀ ਕਾਰੀਗਰੀ ਕਿਵੇਂ ਆ, ਕਿਵੇਂ ਕੰਮ ਕਰਿਆ ਹਨਾ। ਹੁਣ ਆਏ ਵੇ ਇੱਧਰ ਤੇ ਫਲੈਟਾਂ 'ਚ ਕੰਮ ਕਰਦੇ ਤੇ ਇਹ ਫਲੈਟ ਦੇਖੋ, ਆਪਣੀਆਂ ਜ਼ਮੀਨਾਂ ਅਕਵਾਇਰ ਹੋ ਹੋ ਕੇ ਕਿੱਡੇ ਕਿੱਡੇ ਫਲੈਟ ਬਣਦੇ ਆ। ਔਰ ਸਭ ਪਬਲਿਕ ਨੇ ਰਹਿਣਾ ਆ। ਕਿਸੇ ਦੀ ਜ਼ਮੀਨ ਪਈ ਇੱਧਰ, ਜ਼ਮੀਨ ਦਿਖਾਦੇ ਆ। ਸਾਹਮਣੇ ਫਲੈਟ ਬਣਦੇ ਆ, ਇੱਧਰ ਜ਼ਮੀਨ ਕਿਸੇ ਨੇ ਰੱਖੀ ਵੀ ਆ। ਇਹ ਆ ਗਏ ਆਪਾਂ ਨਿਰਵਾਣਾ ਵਨ, ਔਰ ਇਹਨੇ ਕੰਮ ਕਰਿਆ ਹੋਇਆ ਡਬਲਿਊ ਜੀ, ਦੇਖ ਰਹੇ ਹੋ। ਇਹ ਹੈ ਨਾ ਉੱਪਰ ਪਾਰਟੀ ਹਾਲ ਬਣਾਇਆ ਹੋਇਆ ਹੈ। ਇਹ ਮੁੰਡਾ ਆਪਾਂ ਨੂੰ ਕੰਮ ਦਿਖਾ ਰਿਹਾ ਆਪਣਾ ਕਰਿਆ ਹੋਇਆ। ਇਹ ਉੱਪਰ ਉਰੇ ਖਰੜ ਬਣਿਆ ਹੋਇਆ ਹੈ ਓਪਨ ਬਿਲਡਿੰਗ ਦੇ ਉੱਪਰ ਪਾਰਟੀ ਹਾਲ ਵਧੀਆ, ਤੇ ਥੱਲੇ ਵੀ ਦਿਖਾ ਰਿਹਾ ਹੈ।
वीडियो चलने को ऐसे नीचे
ਲੈ ਜਾਵਾਂ, ਕੋਈ ਪ੍ਰੋਬਲਮ ਤਾਂ ਨਹੀਂ?
कोई भी ठीक रहेगा।
ਠੀਕ ਹੈ। ਇਹ ਦਿਖਾ ਰਿਹਾ ਆਪਣਾ ਕੰਮ ਕਰਿਆ ਹੋਇਆ। ਵਧੀਆ ਹਾਈ ਫਾਈ ਕੰਮ ਆ, ਡੈਕੋਰੇਸ਼ਨ
माल नहीं देते हैं यहाँ।
ਦਿਖਾ ਰਿਹਾ। ਵਧੀਆ ਵੈਸੇ ਕੰਮ ਕਰਿਆ, ਛੱਤ ਦੀ ਡੈਕੋਰੇਸ਼ਨ।
जरा ये जो क्लाइंट है इसके बारे में बात करो, कोई बात करना नहीं।
ਇਹ ਆਉਣ ਦਿਖਾਉਣ ਲੱਗਿਆ ਜਿਹੜੇ ਕੰਮ ਕਰਿਆ ਹੋਇਆ। ਹੁਣ ਦੇਖਦੇ ਹੋਏ ਇਹਦੀ ਕਾਰੀਗਰੀ ਵੀ।
ਇਦਾਂ ਕਹਿੰਦੇ ਆ ਮਨੀਸ਼, ਜਿੱਦਾਂ ਛੱਤ ਖੁੱਲੀ ਰੱਖੀ ਹੈ ਨਾ ਪੇਂਟ ਕਰਕੇ।
ਇਹਨੇ ਮੁੰਡੇ ਨੇ ਕੰਮ ਕਰਿਆ ਹੋਇਆ।
ਆ ਬਫੇ ਦੇਖ ਮੈਂ ਕਿਹਾ ਕਮਾਇਆ।
ਹੂੰ, ਇਹ ਮੈਂ ਕਹਿੰਦਾ ਪੱਕੀ ਬਣਾ ਲਵੇ।
इसमें किसी की राय नहीं है, सारा मेरा काम है।
ਅੱਛਾ, ਠੀਕ ਹੈ।
फिर कौन
ਕੋਈ ਲੋੜ ਨਹੀਂ।
ਮੈਂ ਵਿਊ ਸਾਰਾ ਕਵਰ ਕਰ ਲਵਾਂ ਇੱਕ ਵਾਰੀ।
ਅੱਛਾ ਆ ਕਰ ਲਾ, ਵਿਊ ਕਰ ਲਾ ਫਿਰ। ਲੈ ਲੈ, ਇਹਨੇ ਕੰਮ ਕਰੇ ਹੋਏ ਮੁੰਡੇ ਨੇ, ਇਹ ਕੰਮ ਦਿਖਾਉਣ ਆਇਆ ਆਪਣਾ
ਜਿਵੇਂ ਨਾ ਸਾਡਾ ਬੰਦਾ ਨਾ, ਸਾਡਾ ਵਰਕਰ ਖੜ ਕੇ ਹਨਾ ਕੋਈ ਚੀਜ਼ ਸਰਵ ਕਰ ਸਕਦਾ।
ਬਸ।
ਆਹ ਚੀਜ਼ ਬਣਾ ਬੱਫੇ ਵਾਲੀ ਜੀ ਓਏ।
नहीं, यही बफर आगे हो जाएगा।
ਜਿਵੇਂ ਹਾਂ, ਇਹ ਇਹ ਆ ਬੈਕ ਵਾਲੀ ਸਾਈਡ, ਇੱਧਰ ਵਾਲੀ ਸਾਈਡ ਆ ਗਈ। ਉੱਪਰ ਗ੍ਰੇਨਾਈਟ ਲਾਤਾ ਹਨਾ। ਇਹ ਵਰਕ ਕਾਹਦਾ? ਵੁਡਨ ਉਹਦਾ
अंदर होगा सारा ये।
ਕਿਲੋ ਹੈ ਨਾ।
ਇਹ ਜਿਹੜੀ ਪੱਕਾ ਹੋ ਜਾਂਦਾ, ਉਹ ਆਪਾਂ ਦੇਖਣਾ ਮਰਜ਼ੀ ਚੱਕ ਸਕਦਾ ਨਾ, ਉਹ ਜਿਹੜੇ ਹੁਣ ਕਾਊਂਟ ਕਰਾਉਂਦੇ ਆ।
ਆਹ ਕਾਊਂਟਰ ਵੀ ਸਾਰੀ ਉਹ ਗਰਮ ਵਾਲਾ ਵੀ ਨਾ ਤੁਰਦਾ ਫਿਰਦਾ। ਇਹ ਬਾਕੀ ਇਹਨਾਂ ਨੇ ਆਪਣੇ
ਹਾਂਜੀ, ਹੁਣ ਚੱਲਦੇ ਆ, ਉਹਨੇ ਦਿਖਾਤੇ। ਤੇ ਮੌਸਮ ਵੀ ਅੱਜ ਹੈ ਨਾ ਗੜਬੜਾ, ਬੱਦਲ ਬਹੁਤ ਹੋਇਆ ਪਿਆ। ਤੇ ਅੱਗੇ ਦੇਖਦੇ ਆ ਕੰਮ ਕਾਰ। ਹੁਣ ਮੁੰਡੇ ਦਾ ਕੰਮ ਤਾਂ ਕਰੇ ਵਾ ਠੀਕ ਤਾਂ, ਪਰਦੇਸੀ ਮਜ਼ਦੂਰ ਆ ਯੂਪੀ ਦਾ, ਲੱਕੜ ਦਾ ਕੰਮ ਕਰਦਾ, ਹੋਰ ਡਿਜ਼ਾਈਨਿੰਗ ਇੰਟੀਰੀਅਰ ਦਾ। ਸੈਂਟੀ, ਕਿਵੇਂ ਲੱਗਿਆ ਕੰਮ ਗੋਰੇ ਤੈਨੂੰ?
ਬਹੁਤ ਵਧੀਆ ਕਰਿਆ ਹੋਇਆ ਵੀਰ।
ਕੰਮ ਬਹੁਤ ਵਧੀਆ ਕੀਤਾ ਜੀ।
ਵਧੀਆ ਲੱਗਿਆ?
ਹਾਂਜੀ।
ਠੀਕ ਆ। ਚੱਲ ਇੱਕ ਬੰਦੇ ਨੇ ਹੋਰ ਕਿਹਾ ਸਾਨੂੰ, ਉਹ ਪਹਿਲਾਂ ਆ ਕੇ ਗਿਆ ਤਾਂ ਆਪਣੀ ਦੁਕਾਨ ਪਰ, ਉਹਦਾ ਵੀ ਕਰਿਆ ਵਾ, ਦੇਖਦੇ ਆਪਾਂ ਹਨਾ। ਹੁਣ ਆਏ ਵੇ ਤਾਂ ਹੈਗੇ ਆ, ਉਹ ਵੀ ਕਹਿੰਦਾ ਉਰੇ ਖਰੜੇ ਕਰਿਆ ਵਾ ਕਿਤੇ, ਫੋਨ ਕਰਿਆ। ਚਲੋ ਦੇਖਦੇ ਹਾਂ ਹੁਣ, ਕਰਦੇ ਹਾਂ ਅੱਗੇ ਮੁਲਾਕਾਤ। ਹੋਰ ਫਿਰ ਗੋਰੇ ਕੀ ਕਰਦਾ ਹੁਣ?
ਬਸ ਜੀ, ਹੁਣ ਆਪਾਂ ਹਵਾ
ਗੋਰਾ ਤਾਂ
ਸੈਂਟੀ ਸੈਂਟੀ ਗੱਡੀ ਤੇਜ਼ ਚਲਾਉਂਦਾ ਹੈ?
ਭਰਾ ਲਈ। ਤੇ ਬਹੁਤ ਤੇਜ਼ ਚਲਾਉਂਦਾ ਜੀ।
ਨਹੀਂ, ਗੋਰਾ ਤਾਂ ਜਾਣੀ ਕਿ ਹੁਣ ਕਬੱਡੀ ਦੀ ਤਿਆਰੀ ਕਰਦਾ, ਕਹਿੰਦਾ ਮੈਂ ਕਬੱਡੀ ਖੇਲ
ਅੱਛਾ ਗੋਰੇ ਕਬੱਡੀ ਖੇਲਣੀ ਆ?
ਕਬੱਡੀ ਖੇਲਣੀ ਹੈ।
ਅੱਛਾ, ਤਾਂ ਹੀ ਮੈਚ ਦੇਖਦਾ ਬੈਠਾ ਹੈ।
ਕਰਦਾ ਤਾਂ ਕਹਿੰਦਾ ਕੁਝ ਨਹੀਂ ਮੈਂ।
ਅੱਜ ਕਿੱਥੇ ਦਿੜਵੇ ਆ?
ਅੱਜ ਰੋਏ। ਹਾਂਜੀ
ਦਿੜਵੇ ਕੱਪ ਚੱਲਦਾ ਹੈ।
ਹਾਂਜੀ।
ਠੀਕ ਆ, ਹੁਣ ਤੇਲ ਪਵਾ ਲਿਆ, ਹਵਾ ਭਰਾ ਰਹੇ ਆ।
ਇਹ ਜਾਫੀ ਆ, ਜਾਫੀ ਵੀ ਆ ਰੇਡਰਾਂ ਗੋਰੇ ਤੂੰ ਜਾਫੀ ਐ।
ਜਾਫੀ।
ਕਬੱਡੀ ਦਾ ਸ਼ੌਕੀਨ ਆ। ਕਿੱਥੇ ਖੇਲਦਾ ਉਹਨੇ? ਮਿਹਨਤ ਕਰਦਾ ਕਿੱਥੇ?
ਹਾਂਜੀ ਹਾਂਜੀ, ਆਪਣੇ ਪਿੰਡ।
ਸੁਪਨੇ 'ਚ ਵੀਰ,
ਸੁ-
ਸ਼ਾਬਾਸ਼।
ਸੁਪਨੇ ਜੇ ਕਰ ਲੈਂਦਾ।
ਸੁਪਨੇ 'ਚ ਕਰ ਰਿਹਾ।
ਕਹਿੰਦਾ ਕੈਲਰੀਆਂ ਗਿਣਦਾ, ਕਹਿੰਦਾ ਬਰਗਰ ਖਾ ਲਿਆ, ਕੈਲਰੀ ਗਿਣਦਾ ਸੈਂਟੀ,
ਕਹਿੰਦਾ ਟਿੱਕੀ ਜੀ ਖਾਊਂਗਾ, ਕਹਿੰਦਾ ਉੱਪਰ ਤੇ ਪਨੀਰ ਚੱਕ ਚੱਕ ਕੇ ਲੈਦਾ ਖਾਊਂਗਾ।
ਕੈਲਰੀ ਕਾਊਂਟ ਕਰਦਾ ਹੈ।
ਹੂੰ।
ਅੱਜ ਨਿਊ ਚੰਡੀਗੜ੍ਹ ਭੱਜ ਲਈ ਅੱਜ ਟਿਕਾਉ ਨੇ।
ਕਹਿੰਦਾ ਖਾਈ ਜਾਓ ਜਿਹੜਾ ਕੁਛ ਮਰਜੀ, ਕੈਲਰੀ ਨਾ ਵਧਾਓ ਬਸ। ਹੈਂ, ਐਂ ਕਹਿੰਦੇ ਹੁੰਦੇ ਆ ਡਾਈਟ ਵਾਲੇ।
ਹਾਂਜੀ।
ਇਹਦਾ ਵਜਨ ਜਿਹਾ ਵਧਾਉਂਦਾ ਫਿਰੀ ਜਾਂਦਾ, ਆਪਣੇ ਪਾਪੇ ਨੂੰ ਹੀ ਕਹੀ ਜਾਂਦਾ।
ਨਹੀਂ, ਫੇਰ ਜੇ ਤਾਂ ਕਬੱਡੀ ਖੇਲਣੀ ਫੇਰ ਥੋੜਾ ਕੈਲਰੀ ਗਿਣੀ ਦੀ ਮੈਂ।
ਹੂੰ।
ਖਰਾ ਖਾ ਫਿਰ
ਫੇਰ ਫੇਰ ਫੇਰ
ਆਪਣੇ ਪਾਪੇ ਨੂੰ ਹੀ ਕਹੀ
ਮਿਹਨਤ ਕਰ।
ਤਾਂ ਦੱਬ ਗਏ।
ਜਾਂਦਾ, ਕਹਿੰਦਾ ਤੂੰ ਪੰਦਰਾਂ ਦਿਨ ਦੇ ਤੇਰੇ ਜਿੰਨਾ ਵਜਨ ਕਰ ਲੈਣਾ ਮੈਂ।
ਅੱਛਾ, ਵਜਨ ਵਿਹਲੇ ਨੂੰ, ਹਾਂ ਵਿਹਲਣ
ਇਹਨੂੰ ਗੱਲਾਂ ਆਉਂਦੀਆਂ ਵਿਹਲੇ ਨੂੰ ਹੁਣ।
ਵਿਹਲੇ ਨੂੰ ਦੱਸ ਮੈਂ।
ਖਾਣਾ ਪੀਣਾ ਖੁੱਲਾ ਖਾਂਦਾ, ਆਪੇ ਵਜਨ ਹੋ ਹੋਈ ਜਾਂਦਾ ਹੈ।
ਹਾਂਜੀ।
ਪਰ ਵਜਨ ਘੱਟੇ ਠੀਕ ਰਹਿੰਦਾ, ਹੌਲਾ ਬੰਦਾ ਠੀਕ ਰਹਿੰਦਾ।
ਅਸੀਂ ਹੋਏ ਹੋਏ ਆ ਮੋਟੇ, ਸਾਨੂੰ ਪਤਾ।
ਹੂੰ ਮੀਂਹ ਕਦੇ ਆ ਜਾਂਦਾ, ਕਦੇ ਹਟ ਜਾਂਦਾ ਹਨਾ।
ਮਜ਼ਾਕ ਕਰਦਾ ਇਹ।
ਆਈ ਦੀ ਫੋਟੋ ਪਾਈ ਹੋਈ ਦੀ ਵੀਰ ਤੁਹਾਡੇ ਵੀ।
ਹਾਂਜੀ, ਆ ਗਏ ਆਪਾਂ ਹੁਣ ਜਾਂਦੇ ਤੇ ਦੁਕਾਨ ਪਰ ਨੂੰ। ਦੁਕਾਨ ਤੇ ਜਾਂਦੇ ਜਾਂਦੇ ਆਪਾਂ ਮੱਥਾ ਟੇਕਣ ਲੱਗੇ ਆ ਬਾਬਾ ਦੀਪ ਸਿੰਘ ਗੁਰਦੁਆਰਾ ਸੋਲਖੀਆਂ ਜੀ, ਗੁਰੂ ਦੀ ਸਾਧ ਸੰਗਤ ਜੀ। ਗੱਡੀ ਪਾਰ ਕਰਤੀ ਆਪਾਂ ਨੇ, ਆਹ ਨਾਲ ਗੁਰਦੁਆਰਾ ਸਾਹਿਬ ਆ, ਪਾਣੀ ਚੱਲ ਰਹੀ ਹੈ। ਕਰਾਉਣੇ ਤੁਹਾਨੂੰ ਵੀ ਦਰਸ਼ਨ ਗੁਰੂ ਘਰ ਦੇ, ਬਾਬਾ ਦੀਪ ਸਿੰਘ ਦਾ ਗੁਰਦੁਆਰਾ ਜੀ ਸੋਲਖੀਆਂ।
ਤੇ ਆਪਾਂ ਲੰਘੇ ਜਾਂਦੇ ਤੇ ਬਾਈਪਾਸ ਤੇ ਆਪਾਂ ਅੱਗੇ ਜਾਂਦੇ ਜਾਂਦੇ ਮੱਥਾ ਟੇਕਦੇ ਆ ਮਹਾਰਾਜ ਦੇ, ਕਰਦੇ ਦਰਸ਼ਨ ਦੀਦਾਰੇ ਗੁਰੂ ਗ੍ਰੰਥ ਸਾਹਿਬ ਦੇ। ਆਜੋ ਤੁਹਾਨੂੰ ਵੀ ਕਰਾਉਣੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ। ਪਹਿਲਾਂ ਆਪਾਂ ਜੋੜਾ ਘਰਾਂ ਨਾਲੇ ਜੋੜੇ ਤਾਰਦੇ ਆ ਜੀ। ਗੱਡੀ ਪਾਰ ਕਰਨੇ ਨੂੰ ਬਹੁਤ ਜਗ੍ਹਾ ਜੀ ਉਰੇ ਪਿੱਛੇ ਮਗਰ। ਇੱਧਰ ਆਪਣਾ ਬਾਈਪਾਸ ਰੋਡ ਚੱਲਦਾ, ਰੋਡ ਚੱਲਦਾ ਨਾਲੇ ਘਰ ਆ ਗਿਆ ਇੱਧਰ। ਇੱਧਰ ਰੋਡ ਚੱਲਦਾ, ਉੱਧਰ ਟਰੱਕਾਂ ਦਾ ਸਮਾਨ ਮਿਲਦਾ, ਟਰੱਕਾਂ ਦਾ ਸਜਾਵਟ ਵਾਲਾ। ਖੜੇ ਟਰੱਕ, ਇਹ ਪੁਰਾਣੀ ਮਾਰਕੀਟ ਹੈ ਜੀ। ਆਪਾਂ ਆ ਗਏ ਗੁਰਦੁਆਰਾ ਸਾਹਿਬ ਨਾਲੇ। ਇੱਧਰ ਚਾਹ ਦਾ ਲੰਗਰ, ਇਹ ਵੀ ਚੌਵੀ ਘੰਟੇ ਮੈਂ ਕਹਿੰਦਾ ਚੱਲਦਾ ਰਹਿੰਦਾ ਚਾਹ ਦਾ ਲੰਗਰ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸਾਹਮਣੇ ਦੇ ਘਰ ਆ ਜੀ। ਆਹ ਨਿਸ਼ਾਨ ਸਾਹਿਬ, ਸਿੰਘ ਖੜੇ ਆਪਣੇ। ਹੁਕਮਨਾਮਾ ਸਾਹਿਬ ਪੜ੍ਹਦੇ ਆ ਜੀ, ਕਰਾਉਂਦੇ ਆ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ। ਰਹਿਰਾਸ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ ਬਾਬਾ ਜੀ ਵੱਲੋਂ।
ਤਬ ਸਰਨੀ ਪਰੇ
ਅਖੰਡ ਪਾਠਾਂ ਦੀ ਲੜੀ ਚੱਲਦੀ ਹੈ ਜੀ।
ਮਰੇ। ਪੁਰਖ ਜਨ ਬਾਪਰੇ ਤਿਆਰੇ, ਤਿਨ ਕੇ ਤੁਮ ਸੰਕਟ ਸਭ ਟਾਰੇ।
ਸਾਰੇ
ਜੋ ਕਲ ਕੋ ਇਕ ਵਾਰ ਧਿਆਇ, ਤਾ ਕੇ ਕਾਲ ਨਿਕਟ ਨਹੀਂ ਆਇ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਟੁਰੈ ਤਤਕਾਲਾ।
ਅੱਲਾ
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਾਰੋ, ਤਾ ਕੇ ਤਾਪ ਤਨਕ ਮੈ ਹਰੋ।
ਇਹ ਨਿਆਰਿਓ
ਰਿੱਧ ਸਿੱਧ ਘਰ ਸਭ ਹੋਈ, ਦੁਸ਼ਟ ਛਾਹ ਸਕੈ ਨ ਕੋਈ।
ਪ੍ਰਸ਼ਾਦ ਦਿੰਦੇ ਆ ਜੀ।
ਏਕ ਵਾਰ ਜਿਨ ਤੁਮੈ ਸੰਵਾਰਾ, ਕਾਲ
ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਜੀ ਨਾਲੇ ਰੋਡ ਚੱਲਦਾ, ਅੱਗੇ ਟੋਲ ਪਲਾਜ਼ਾ ਆ ਜਾਂਦਾ ਜੀ। ਸੰਗਤਾਂ ਆਉਂਦੀਆਂ, ਆਪਾਂ ਕਰਨੇ ਜੋੜਾ ਘਰ ਜੋੜੇ ਜੀ। ਚੱਲਦੇ ਹਾਂ ਫਿਰ ਹੁਣ ਦੁਕਾਨ ਪਰ। ਲਓ ਜੀ, ਪਹੁੰਚ ਗਏ ਰੋਪੜ। ਆ ਲਾਈਟਾਂ ਪਰ ਛੱਬੀ ਜਨਵਰੀ ਨੂੰ ਲਾਈਆਂ ਦੀਆਂ ਲਾਈਟਾਂ ਆਹ ਬਹੁਤ ਸੋਹਣੀਆਂ ਲੱਗ ਰਹੀਆਂ ਜੀ। ਬਹੁਤ ਸੋਹਣਾ ਰੋਡ ਦਾ ਡੈਕੋਰੇਸ਼ਨ ਹੋ ਗਈ, ਬੜੀ ਵਧੀਆ ਲੱਗ ਰਹੀਆਂ। ਆਪਾਂ ਪੁਲਿਸ ਲਾਈਨ ਵਾਲੀਆਂ ਲਾਈਟਾਂ ਮੁੜ ਗਏ। ਬਣ ਰਿਹਾ ਅੱਡਾ ਇੱਧਰ, ਹੁਣ ਹਨੇਰਾ ਹੋ ਗਿਆ ਵੈਸੇ, ਦਿਖਣਾ ਨਹੀਂ। ਬੜਾ ਤਕੜਾ ਪ੍ਰੋਜੈਕਟ ਚੱਲ ਰਿਹਾ ਹੈ ਅੱਗੇ ਵਾਲਾ ਰੋਪੜ 'ਚ ਵੀ।
ਜੋਰਾ ਸ਼ੋਰਾ ਪਰ ਚੱਲਦਾ ਇੱਥੇ।
ਹਾਂ, ਜੋਰਾ ਸ਼ੋਰਾ
ਇੱਥੇ ਰੋਕੇ ਟਰੱਕ ਪਿੱਛੇ ਮੁੜ।
ਪੂਰੀ।
ਹਾਂ, ਪਰ ਹੋ ਗਏ ਤਾਂ ਨਹੀਂ ਆਇਆ।
ਹਾਂਜੀ, ਪਹੁੰਚ ਗਏ ਦੁਕਾਨ ਪਰ। ਬਣਾ ਰਹੇ ਹਾਂ ਰਸਗੁੱਲੇ ਕਾਰੀਗਰ ਜੀ, ਰਸਗੁੱਲੇ ਬਣ ਰਹੇ ਹਾਂ ਰਸਗੁੱਲੇ। ਦੀ ਪਕਾਈ ਹੋ ਰਹੀ ਹੈ, ਬਣ ਰਹੇ ਹਾਂ ਰਸਗੁੱਲੇ ਜੀ। ਇੱਧਰ ਇਹ ਕੱਢ ਰਹੇ ਹੈ ਜੀ।
ਹਾਂਜੀ, ਪਹੁੰਚ ਗਏ ਫਿਰ। ਉੱਧਰ ਪਹਿਲਾਂ ਹਲਵਾਈਆਂ ਕੋਲ ਜਾ ਕੇ ਆਏ, ਕਾਰੀਗਰ ਲੱਗੇ ਵੇ ਤੇ ਡੈਡੀ ਬੈਠਾ ਜੀ। ਡੈਡੀ ਦੀ ਡਿਊਟੀ ਲਾਤੀ ਦੀ ਫਿਰ, ਸਾਨੂੰ ਪਤਾ ਅਸੀਂ ਲੇਟ ਹੋ ਜਾਣਾ। ਡੈਡੀ ਪਿੱਛੇ ਚੰਨੀ ਚਲੇ ਗਿਆ, ਚੰਨੀ ਨੂੰ ਕੰਮ ਤਾਂ।
ਤਿੰਨ ਚਾਰ ਉੱਪਰ। ਮੈਂ ਲੈ ਕੇ ਆਇਆ।
ਕਰਦੇ ਹਾਂ ਜੀ ਹੁਣ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ, ਥੋੜਾ ਲੇਟ ਹੋ ਗਏ, ਰਹਿਰਾਸ ਸਾਹਿਬ ਕਰਦੇ ਹਾਂ। ਹਾਂਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਕਿਸੇ ਨਵੇਂ ਬਲੌਗ 'ਚ ਜੀ। ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਜਰੂਰ ਕਮੈਂਟ ਕਰਕੇ ਦੱਸਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਤੁਹਾਡੇ ਸਹਿਯੋਗ ਦੀ ਲੋੜ ਹੈ, ਜਰੂਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।